ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੀਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁੱਤ ਜੀ, ਕੀ ਹਾਲ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਬਸ ਵਧੀਆ।
ਹਾਂਜੀ ਬੀਜੀ, ਅੱਜ ਦੱਸੋ ਤੁਸੀਂ ਅ, ਪੁਰਾਣੇ ਸਮਿਆਂ 'ਚ ਸਾਗ ਕਿੱਦਾਂ ਬਣਾਉਂਦੇ ਸੀ? ਮੈਂ ਸੁਣਿਆ ਸੀ ਕਿ ਜਿੱਦਾਂ ਸਾਗ ਵੱਖਰੇ ਤਰ੍ਹਾਂ ਦਾ ਹੁੰਦਾ ਸੀ ਤੇ ਅੱਜ ਕੱਲ੍ਹ ਵੱਖਰੇ ਤਰ੍ਹਾਂ ਦਾ ਸਾਗ ਹੁੰਦਾ, ਤੇ ਉਸ ਬਾਰੇ ਦੱਸੋ, ਸਾਗ ਵੱਖਰਾ ਕਿੱਦਾਂ ਹੁੰਦਾ ਸੀ ਪੁਰਾਣੇ ਸਮਿਆਂ 'ਚ?
ਸਾਗ ਪੁੱਤ ਜੀ ਵੱਖਰਾ ਇਸ ਤਰ੍ਹਾਂ ਹੁੰਦਾ ਸੀ ਵੀ ਹੁਣ ਸਰ੍ਹੋਂ ਜਿਹੜੀ ਹੈ ਨਾ, ਸਰ੍ਹੋਂ ਸਿਆਲ 'ਚ ਹੀ ਹੁੰਦੀ ਹੈ ਤੇ ਬਾਅਦ 'ਚ ਸਰ੍ਹੋਂ ਨਹੀਂ ਹੁੰਦੀ। ਤੇ ਉਹ ਜਿਹੜਾ ਸਿਆਲ ਗਰਮੀਆਂ ਵਾਲਾ ਸਾਗ ਹੁੰਦਾ ਸੀ ਨਾ, ਉਹ ਖੂਹਾਂ ਦੇ ਉੱਤੇ ਆਪਣੇ ਆਪ ਸਾਰਾ ਕੁਛ ਉੱਗਿਆ ਹੁੰਦਾ ਸੀ। ਤਾਂਦਲਾ, ਸਲਾਰਾ, ਸੌਂਚਲ, ਪਾਲਕ, ਖਟਕਲ, ਚਲਾਈ ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਸਭ ਉੱਗੀਆਂ ਹੁੰਦੀਆਂ ਏ, ਤੇ ਵਿੱਚ ਫਿਰ ਕੱਦੂਆਂ ਦੀਆਂ ਕੂੰਬਲੀਆਂ ਹੀ ਪਾ ਲੈਂਦੇ ਹੁੰਦੇ ਸੀ। ਉਹ ਫਿਰ ਜਦੋਂ ਅੱਠ ਦਸ ਚੀਜ਼ਾਂ ਦਾ ਸਾਗ ਹੁੰਦਾ ਸੀ ਨਾ, ਉਹ ਤੋੜ ਕੇ ਸਾਗ ਤੇ ਫਿਰ ਉਹਨੂੰ ਲਿਆ ਕੇ ਧੋ ਧਾ ਕੇ ਧਰਨਾ ਜਦੋਂ, ਤੇ ਉਹ ਨਿਰੀ ਦਵਾਈ ਬਣ ਜਾਂਦੀ ਸੀ।
ਹੂੰ।
ਤੇ ਇੱਕ ਬਾਥੂ ਹੋਣਾ, ਬਾਥੂ ਤੇ ਹੁਣ ਵੀ ਹੈਗਾ ਵਾ। ਹੁਣ ਬਾਥੂ ਤੇ ਸਰ੍ਹੋਂ ਹੀ ਆ ਇਕੱਲੀ, ਬਾਕੀ ਉਹ ਜਿਹੜੇ ਪਹਿਲੇ ਸ ਚੀਜ਼ਾਂ ਉਹ ਹੈ ਨਹੀਂ ਗੀਆਂ ਹੁਣ। ਉਦੋਂ ਸਾਰੀਆਂ ਚੀਜ਼ਾਂ ਦੀਆਂ ਸਾਰੀਆਂ ਚੀਜ਼ਾਂ ਤੋੜ ਕੇ ਗਰਮੀਆਂ ਦੇ ਵਿੱਚ ਲਿਆ ਕੇ ਤੇ ਉਹ ਫਿਰ ਸਾਗ ਬਣਾਉਣਾ ਉਹਦਾ। ਤੇ ਉਹ ਸਾਗ ਕਾ ਨਹੀਂ ਸੀ, ਉਹ ਤੇ ਇੱਕ ਕਿਸਮ ਦੀ ਦਵਾਈ ਬਣ ਜਾਂਦੀ। ਹੁਣ ਮੈਂ ਤੁਹਾਨੂੰ ਅੱਠ ਦਸ ਚੀਜ਼ਾਂ ਇਹ ਗਿਣਾਈਆਂ, ਹੁਣ ਉਹ ਚੀਜ਼ ਹੀ ਕੋਈ ਹੈ ਨਹੀਂ ਗੀ ਕਿਤੇ। ਇੱਕ ਇੱਕ ਇੱਟ ਸਿੱਟ ਪਾਈ ਦੀ ਵਿੱਚ ਨਾਲੇ, ਤੇ ਹੁਣ ਇੱਟ ਸਿੱਟ ਤੇ ਥੋੜ੍ਹੀ ਬਹੁਤੀ ਮਿਲ ਜਾਂਦੀ ਕਿਤੇ ਨਾ ਕਿਤੇ, ਤੇ ਬਾਥੂ ਵੀ ਮਿਲ ਜਾਂਦਾ, ਬਾਕੀ ਚੀਜ਼ਾਂ ਨਹੀਂ ਮਿਲਦੀਆਂ। ਤੇ ਇਸ ਕਰਕੇ ਉਹ ਸਾਗ ਬਣਾ ਕੇ ਤੇ ਉਹ ਖਾਈਦਾ ਸੀ। ਰੋਟੀ ਦੁਪਹਿਰੇ ਤੰਦੂਰੇ ਵੀ ਲਾ ਲੈਣੀ ਤੇ ਚੁੱਲ੍ਹੇ ਦੀਆਂ ਵੀ, ਲੋਹ ਦੀਆਂ ਰੋਟੀਆਂ ਵੀ ਹੋਣੀਆਂ ਗਰਮ ਗਰਮ ਦੁਪਹਿਰ ਦੀ ਰੋਟੀ, ਤੇ ਉਦੋਂ ਫਿਰ ਨਾਲ ਉਹ ਸਾਗ ਦੇ ਖਾਣੀ, ਤੇ ਫਿਰ ਬਹੁਤ ਸਵਾਦ ਨਾਲ ਸਾਰੇ ਜਣੇ ਖਾਂਦੇ ਸੀ ਵੀ ਸਾਗ ਸਵਾਦ ਹੀ ਬੜਾ ਬਣਦਾ ਹੁੰਦਾ ਸੀ। ਤੇ ਉਹ ਸਾਗ ਇਹ ਇਹ ਇੰਨੀਆਂ ਚੀਜ਼ਾਂ ਦਾ ਉਦੋਂ ਗਰਮੀਆਂ 'ਚ ਸਾਗ ਹੁੰਦਾ ਸੀ। ਤੇ ਹੁਣ
ਤੇ ਉਹ ਸਾਗ ਦੇ ਬੀਜੀ ਫਿਰ ਕੀ ਕੀ ਤੁਸੀਂ ਕਹਿੰਦੇ ਨਾ ਦਵਾਈ ਬਣ ਜਾਂਦੀ ਸੀ, ਤੇ ਉਹਦੇ ਕੀ ਫਾਇਦੇ ਸੀਗੇ ਉਸ ਸਾਗ ਦੇ?
ਦਵਾਈ ਇਹਦੇ ਇਹ ਫਾਇਦੇ ਸੀ ਵੀ ਜਿਹੜੀ ਇੱਟ ਸਿੱਟ ਸੀ ਉਹ ਗਰਮ ਹੁੰਦੀ ਸੀ, ਉਹ ਬੰਦੇ ਨੂੰ ਵਾਈ ਨਹੀਂ ਸੀ ਹੋਣ ਦਿੰਦੀ।
ਅੱਛਾ।
ਤੇ ਕਈ ਜਿਹੜੀਆਂ ਚੀਜ਼ਾਂ ਇਹੋ ਜਿਹੀਆਂ ਵੀ ਉਹ ਚੀਜ਼ ਹੀ ਹਜ਼ਮ ਕਰ ਦਿੰਦੀਆਂ ਸੀ, ਵੀ ਇਸ ਤਰ੍ਹਾਂ ਕਿਸੇ ਨੂੰ ਬੇਹਜ਼ਮੀ ਹੋ ਗਈ ਜਾਂ ਕਿਸੇ ਨੇ ਵੱਧ ਘੱਟ ਖਾ ਲਿਆ, ਉਹਦੇ ਨਾਲ ਉਹਨਾਂ ਚੀਜ਼ਾਂ ਦੇ ਨਾਲ ਜਿਹੜੀ ਰੋਟੀ ਸੀ ਨਾ, ਸਾਰਾ ਕੁਝ ਪਚ ਜਾਂਦਾ ਹੁੰਦਾ ਸੀ। ਵੀ ਉਹਦੇ ਵਿੱਚ ਆਮ ਹੀ ਦਵਾਈਆਂ ਦਵਾਈਆਂ ਵਾਲਾ ਹਿਸਾਬ ਸੀ ਵੀ ਜੇ ਇੱਟ ਸਿੱਟ ਗਰਮ ਸੀ ਤੇ ਤਾਂਦਲੇ ਸਲਾਰੇ ਦਾ ਵੀ ਇਹੋ ਹੀ ਹਿਸਾਬ ਸੀ।
ਅੱਛਾ। ਅੱਛਾ।
ਜਿਹੜੀ ਖਟਕੜ ਸੀ ਉਹ ਉਹ ਖਟਖਟ ਜਿਹੜੀ ਹੁੰਦੀ ਉਹ ਖੱਟੀ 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 ਮਾੜੀ ਮਾੜੀ ਹੁੰਦੀ, ਉਹਦੇ ਨਾਲ ਵੀ ਸਭ ਕੁਛ ਹਜ਼ਮ ਹੋ ਜਾਂਦਾ ਸੀ।
ਅੱਛਾ।
ਉਹ ਇਸ ਕਰਕੇ ਵੀ ਹੁਣ ਆਪਾਂ ਜੇ ਹੁਣ ਵੀ ਚੀਜ਼ਾਂ ਖਾਈਏ ਨਾ, ਤੇ ਆਮ ਕਹਿੰਦੇ ਕਈ ਗੈਸ ਹੋ ਗਈ ਆ, ਕਈ ਆਹ ਹੋ ਗਿਆ। ਉਹ ਜੇ ਚੀਜ਼ਾਂ ਤੇ ਉਹਨਾਂ ਨਾਲ ਨਾ ਗੈਸ ਨਾ ਆਪਣਾ ਬੇ ਬੇਹਜ਼ਮੀ ਦੇ ਡਕਾਰ, ਕੋਈ ਚੀਜ਼ ਆਉਂਦੀ ਨਹੀਂ ਉਹਦੇ ਨਾਲ। ਉਹ ਉਹਨਾਂ ਦੇ ਉਹਨਾਂ ਚੀਜ਼ਾਂ ਦੇ ਵਿੱਚ ਇਹ ਦਵਾਈਆਂ ਸੀ। ਦਵਾਈਆਂ ਅਜੇ ਹੋਊ ਸਹੀ ਵੀ ਜੇ ਕਿਸੇ ਹਕੀਮ ਨੇ ਉਹ ਬੀਜੇ ਹੋਣਗੇ, ਉਹ ਹਕੀਮ ਜਿਹੜੇ ਦੇਸੀ, ਉਹ ਅਜੇ ਇਹ 'ਚ ਸਮਾਨ ਜਿਹੜਾ ਵਾ ਉਹ ਬੀਜ ਲੈਂਦੇ ਆ ਅਤੇ ਬੀਜ ਕੇ ਉਹਨਾਂ ਨੂੰ ਫਿਰ ਪਾਊਡਰ ਬਣਾ ਬਣਾ ਬਰੀਕ ਕਰ ਕਰ, ਜਿਸ ਤਰ੍ਹਾਂ ਹੁਣ ਕਰੇਲਿਆਂ ਦੇ ਛਿੱਲਾਂ ਅਸੀਂ ਸੁੱਟ ਦਿੰਦੇ ਹਾਂ, ਉਹ ਬਰੀਕ ਕਰ ਕਰ ਪਾਊਡਰ ਪਾ ਦਿੰਦੇ ਵੇ ਅਤੇ ਵੇਚ ਦਿੰਦੇ ਆ।
ਹੂੰ ਹੂੰ
ਅਤੇ ਉਹ ਵੇਖੋ ਉਹਦਾ ਕਿੱਡਾ ਤਜਰਬਾ ਵਾ ਕਰੇਲਿਆਂ ਦਾ, ਛਿੱਲਾਂ ਦਾ, ਸ਼ੂਗਰ 'ਤੇ ਕਿੱਡਾ ਵਧੀਆ।
ਹੂੰ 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 ਹੂੰ
ਜੇ ਅੱਧਾ ਗਲਾਸ ਪੀ ਲਈਏ ਤਾਂ ਪਚ ਜੇ ਪੂ ਜੇ ਜ਼ਿਆਦਾ ਪੀ ਲਈਏ ਫਿਰ ਟੱਟੀਆਂ ਲੱਗ ਜਾਂਦੀਆਂ। ਖਾਣ ਪੀਣ ਚੀਜ਼ ਹਰ ਇੱਕ ਦਾ ਤਰੀਕਾ ਹੁੰਦਾ ਪੁੱਤ, ਵੀ ਚੀਜ਼ ਸੁਣ ਲਈਦੀ ਅਤੇ ਖਾਣ ਦਾ ਨਹੀਂ ਪਤਾ ਖਾਣੀ ਕਿਸ ਤਰ੍ਹਾਂ ਵਾ। ਜੇ ਖਾਣ ਦਾ ਤਰੀਕਾ ਹੋਵੇ ਨਾ ਤਾਂ ਫਿਰ ਜਿਹੜਾ ਪੇਟ ਬਹੁਤ ਵਧੀਆ ਰਹਿੰਦਾ।
ਠੀਕ।
ਇਹਨਾਂ ਚੀਜ਼ਾਂ ਦਾ ਇਹ ਫਾਇਦਾ।
ਠੀਕ।
ਵਾਹਿਗੁਰੂ ਖਾਲਸਾ ਫਤਿਹ।
ਵਾਹਿਗੁਰੂ ਖਾਲਸਾ ਵਾਹਿਗੁਰੂ।